ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Ladi Gurpreet Gholia ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਪਿਛਲੇ ਕੁਝ ਹਫ਼ਤਿਆਂ ਵਿੱਚ ਪੰਜਾਬ ਦੇ ਵਿੱਚ ਚਰਚਾਵਾਂ ਚੱਲ ਰਹੀ ਹੈ ਕਿ ਲਾਲ ਲਕੀਰ ਵਾਲੇ ਘਰਾਂ ਦੀ ਮਾਨ ਸਰਕਾਰ ਰਜਿਸਟਰੀ ਕਰਨ ਲੱਗੀ ਆ। ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਸੱਤ ਸੌ ਉਨੱਤੀ ਪਿੰਡ ਆ। ਕੀ ਇਹ ਮਾਨ ਸਰਕਾਰ ਕਰੂਗੀ ਜਾਂ ਨਹੀਂ ਕਰੂਗੀ? ਕੁਝ ਪਿੰਡਾਂ ਦੇ ਵਿੱਚ ਲਗਭਗ ਇਹ ਸ਼ੁਰੂ ਹੋ ਚੁੱਕਾ ਹੈ ਰਜਿਸਟਰੀ ਦਾ ਕੰਮ। ਉੱਨੀ ਸੌ ਪੰਜਾਹ ਦੇ ਵਿੱਚ ਕੁਝ ਪਿੰਡਾਂ ਦੇ ਵਿੱਚ ਮੁਰੱਬੇਬੰਦੀ ਹੋਈ ਸੀ, ਰਜਿਸਟਰੀਆਂ ਹੋਈਆਂ ਸੀ ਉੱਨੀ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਸੱਠ ਦੇ ਵਿੱਚ। ਜਿਹੜੇ ਪਿੰਡ ਫਿਰਨੀ ਤੋਂ ਵਿੱਚ ਆਉਂਦੇ ਆ, ਉਹਨਾਂ ਦੀ ਉਹਨਾਂ ਨੂੰ ਲਾਲ ਲਕੀਰ ਦੇ ਵਿੱਚ ਨੰਬਰ ਦੇ ਕੇ ਰੱਖਿਆ ਗਿਆ ਸੀ। ਪਰ ਹੁਣ ਮਾਨ ਸਰਕਾਰ ਨੇ ਇੱਕ ਕਦਮ ਚੁੱਕਿਆ ਏ ਕਿ ਜਿਹੜੇ ਲਾਲ ਲਕੀਰ ਦੇ ਵਿੱਚ ਘਰ ਆ, ਉਹਨਾਂ ਦੀ ਰਜਿਸਟਰੀ ਹੋਵੇਗੀ। ਲਾਲ ਲਕੀਰ ਵਿੱਚ ਜੋ ਘਰ ਹਨ, ਉਹਨਾਂ ਉੱਤੇ ਆਪਾਂ ਉਹ ਅਚਲ ਹੁੰਦੇ ਆ, ਠੀਕ ਹੈ ਜੀ। ਮਤਲਬ ਕਿ ਆਪਾਂ ਉਹਨਾਂ ਨੂੰ ਬਦਲ ਨਹੀਂ ਸਕਦੇ, ਕਿਸੇ ਦੇ ਨਾਂ ਨਹੀਂ ਕਰਵਾ ਸਕਦੇ, ਵੇਚ ਨਹੀਂ ਸਕਦੇ ਜਾਂ ਇਸ ਤਰ੍ਹਾਂ ਦੀ ਹੁੰਦਾ, ਠੀਕ ਹੈ ਜੀ। ਉਹਦੇ ਵਿੱਚ ਆਪਾਂ ਬੈਂਕ ਤੋਂ ਲੋਨ ਨਹੀਂ ਕਰਵਾ ਸਕਦੇ। ਲਾਲ ਲਕੀਰ ਦੇ ਵਿੱਚ ਜਿਹੜੇ ਮਕਾਨ ਹੁੰਦੇ ਆ, ਉਹਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਹੁਣ ਸਾਂਝੀ ਕਰਾਂਗੇ। ਪੰਜਾਬ ਦੇ ਵਿੱਚ ਜੋ ਹੁਣ ਰਜਿਸਟਰੀਆਂ ਹੋਣ ਲੱਗੀਆਂ ਏ, ਉਹਨਾਂ ਨੂੰ ਸੈਟਲਾਈਟ ਦੇ ਨਾਲ ਉਹਨਾਂ ਪਿੰਡਾਂ ਦੀਆਂ, ਉਹਨਾਂ ਘਰਾਂ ਦੀਆਂ ਫੋਟੋਆਂ ਲਈਆਂ ਗਈਆਂ, ਨਕਸ਼ੇ ਤਿਆਰ ਕੀਤੇ ਗਏ ਆ। ਨਕਸ਼ੇ ਦੇ ਵਿੱਚ ਤਿੰਨ ਨੰਬਰ ਦਿੱਤੇ ਗਏ ਆ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ। ਸਭ ਤੋਂ ਪਹਿਲਾਂ ਇੱਕ ਨੰਬਰ ਦੇ ਵਿੱਚ ਪਟਵਾਰੀ ਸਾਹਿਬ ਜਾਂ ਉਹਨਾਂ ਦੇ ਅਫਸਰ ਆਉਣਗੇ, ਠੀਕ ਆ ਜੀ। ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਜਦੋਂ ਉਹ ਸਟਾਰਟ ਕਰਨਗੇ, ਸਪੋਜ਼ ਕਰੋ ਸਭ ਤੋਂ ਪਹਿਲਾਂ ਉਹ ਮੇਰੇ ਘਰ ਤੋਂ ਸਟਾਰਟ ਕਰਦੇ ਆ, ਤਾਂ ਉਸ ਨੂੰ ਇੱਕ ਨੰਬਰ ਦਿੱਤਾ ਜਾਊਗਾ। ਮੇਰੇ ਨਾਲ ਦੇ ਘਰ ਆ, ਉਸ ਨੂੰ ਦੋ ਨੰਬਰ ਦਿੱਤਾ ਜਾਊਗਾ, ਤਿੰਨ ਨੰਬਰ ਦਿੱਤਾ ਜਾਊਗਾ, ਚਾਰ ਨੰਬਰ ਦਿੱਤਾ ਜਾਊਗਾ। ਉਸ ਵਿੱਚ ਟੋਟਲ ਕਿੰਨੇ ਮਰਲੇ ਆ, ਕਿੰਨੀ ਜਗ੍ਹਾ ਏ, ਠੀਕ ਆ ਜੀ, ਆਧਾਰ ਕਾਰਡ, ਠੀਕ ਆ, ਉਹਦੇ ਵਿੱਚ ਸਾਰਾ ਡਾਟਾ ਇਹ ਪਾਇਆ ਜਾਊਗਾ ਇੱਕ ਨੰਬਰ ਦੇ ਵਿੱਚ। ਫਿਰ ਉਹ ਨਕਸ਼ੇ ਦੇ ਵਿੱਚ ਨਾਲ ਨਾਲ ਆਪਾਂ ਨੂੰ ਪਤਾ ਲੱਗੀ ਜਾਊਗਾ, ਆਹ ਘਰ ਇਹਨਾਂ ਦਾ ਏ, ਆਹ ਘਰ ਇਹਨਾਂ ਦਾ ਏ। ਉਵੇਂ ਉਹ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ ਲੱਗੀ ਜਾਊਗਾ। ਨੰਬਰ ਦੋ ਦੇ ਉੱਤੇ ਜਿਹੜਾ ਘਰ ਆ ਨੋ ਇਨਫੋਰਮੇਸ਼ਨ ਦੇ ਵਿੱਚ ਆ, ਜਿਹਦਾ ਕੋਈ ਰਿਕਾਰਡ ਨਕਸ਼ੇ ਦੇ ਵਿੱਚ ਨਹੀਂ ਗਾ, ਉਹ ਆਪਾਂ ਨੂੰ ਪਟਵਾਰੀ ਸਾਹਿਬ ਨਾਲ ਗੱਲ ਕਰਕੇ ਉਹਨਾਂ ਨਾਲ ਉਹਦੀ ਇਨਫੋਰਮੇਸ਼ਨ ਇਨਪੁਟ ਕੀਤੀ ਜਾਊਗੀ, ਕਿੰਨੇ ਮਰਲੇ ਆ, ਠੀਕ ਆ ਜੀ, ਫਿਰ ਉਹਦਾ ਦੋ ਨੰਬਰ ਨਕਸ਼ੇ ਦੇ ਵਿੱਚ ਉਹਦੀ ਜਾਣਕਾਰੀ ਪਾਈ ਜਾਊਗੀ, ਫਿਰ ਉਹਨੂੰ ਚੰਡੀਗੜ੍ਹ ਭੇਜਿਆ ਜਾਊਗਾ। ਨੰਬਰ ਤਿੰਨ ਦੇ ਉੱਤੇ, ਜੇ ਨੰਬਰ ਤਿੰਨ 'ਤੇ ਨਕਸ਼ਾ ਜੋ ਆਊਗਾ, ਉਹਦੇ ਵਿੱਚ ਪ੍ਰੋਪਰਟੀ ਕਾਰਡ ਆਪਣਾ ਬਣੂਗਾ। ਪ੍ਰੋਪਰਟੀ ਕਾਰਡ ਬਣਨ ਤੋਂ ਬਾਅਦ ਫਿਰ ਆਪਣੀ ਰਜਿਸਟਰੀ ਹੋਵੇਗੀ। ਠੀਕ ਆ ਜੀ। ਕੁਝ ਪਿੰਡਾਂ ਦੇ ਵਿੱਚ ਆਬਾਦੀ ਆਪਣੀ।